ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਅਸੀਂ ਜਿਹੜੇ ਅਚਾਰ ਦੀ ਰੈਸਪੀ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ, ਕਈਆਂ ਨੂੰ ਇਸ ਦਾ ਨਾਮ ਪਤਾ ਹੋਣਾ ਅਤੇ ਕਈਆਂ ਨੂੰ ਨਹੀਂ। ਜਿਨ੍ਹਾਂ ਨੂੰ ਨਹੀਂ ਪਤਾ, ਇਹਨਾਂ ਨੂੰ ਮੈਂ ਉਹਨਾਂ ਨੂੰ ਮੈਂ ਦੱਸਦਾ ਕਿ ਲਸੂੜੇ ਇਹਨਾਂ ਨੂੰ ਬੋਲਿਆ ਜਾਂਦਾ ਆ। ਇਹਦਾ ਅਚਾਰ ਜਿਹੜਾ ਇਸ ਨੂੰ ਪਹਿਲਾਂ ਉਬਾਲਿਆ ਜਾਂਦਾ ਹੈ ਅਤੇ ਉਬਾਲ ਕੇ ਗਿਟਕਾਂ ਅਸੀਂ ਇਹਦੇ ਵਿੱਚੋਂ ਕੱਢ ਕੇ ਇਸ ਨੂੰ ਸੁਕਾ ਲਿਆ ਸੀ, ਕਿਉਂਕਿ ਇਹਦੇ ਵਿੱਚ ਇੱਕ ਜੈਲ ਜਿਹੀ ਹੁੰਦੀ ਹੈ, ਉਹ ਫਿਰ ਅਚਾਰ ਨੂੰ ਜਿਹੜੀ ਆ ਖਰਾਬ ਕਰ ਦਿੰਦੀ ਹੈ। ਜੇ ਤੁਸੀਂ ਇਸ ਨੂੰ ਚੰਗੀ ਤਰ੍ਹਾਂ ਡਰਾਈ ਕਰ ਲਓ ਤਾਂ ਫਿਰ ਅਚਾਰ ਜਿਹੜਾ ਤੁਹਾਡਾ ਕਦੇ ਵੀ ਜਿਹੜਾ ਖਰਾਬ ਜਿਹੜਾ ਉਹ ਨਹੀਂ ਹੋਵੇਗਾ। ਅਤੇ ਕਈ ਇਹਦੇ ਵਿੱਚੋਂ ਗਿਟਕਾਂ ਜਿਹੜੀਆਂ ਉਹ ਨਹੀਂ ਕੱਢਦੇ, ਕਈ ਇੱਦਾਂ ਹੀ ਪਾ ਲੈਂਦੇ ਨੇ ਅਤੇ ਕਈ ਇਹਦੇ ਵਿੱਚੋਂ ਜਿਹੜੀਆਂ ਉਹ ਗਿਟਕਾਂ ਜਿਹੜਾ ਕੱਢ ਲੈਂਦੇ ਨੇ।
ਲਓ ਜੀ, ਲਸੂੜੇ ਸਾਡੇ ਸੁੱਕ ਗਏ ਆ ਤੇ ਹੁਣ ਪਾਉਣ ਲੱਗੇ ਆਪਾਂ ਜੀ ਉਹਨਾਂ ਦਾ ਅਚਾਰ। ਇਹਨਾਂ ਨੂੰ ਥੱਲੇ ਲੈ ਕੇ ਜਾਵਾਂਗੇ ਆਪਾਂ।
ਅਤੇ ਅਸੀਂ ਪਹਿਲਾਂ ਗਿਟਕਾਂ ਕੱਢ ਕੇ ਅਚਾਰ ਦੀਆਂ ਅਤੇ ਫਿਰ ਇਸ ਨੂੰ ਇਸ ਨੂੰ ਸੁਕਾ ਲਿਆ ਸੀ ਚੰਗੀ ਤਰ੍ਹਾਂ। ਅਤੇ ਫਿਰ ਮਸਾਲਾ ਜਿਹੜਾ ਤੁਸੀਂ ਜਿਵੇਂ ਅੰਬ ਦਾ ਅਚਾਰ ਪਾਉਂਦੇ ਸੀ, ਉੱਦਾਂ ਹੀ ਤੁਸੀਂ ਮਸਾਲਾ ਜਿਹੜਾ ਉਹ ਤਿਆਰ ਕਰ ਲੈਣਾ। ਸਾਡੇ ਕੋਲ ਮਸਾਲਾ ਪਹਿਲਾਂ ਅਸੀਂ ਗ੍ਰਾਈਂਡ ਕੀਤਾ ਹੋਇਆ ਪਿਆ ਸੀ। ਅਸੀਂ ਉਹਦੇ ਵਿੱਚ ਹੀ ਤੇਲ ਪਾ ਕੇ ਅਤੇ ਫਿਰ ਮਤਲਬ ਕਿ ਤੇਲ ਪਾ ਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਅਪ ਕਰਕੇ ਅਤੇ ਫਿਰ ਇਹਦੇ ਵਿੱਚ ਇਸ ਨੂੰ ਭਰਿਆ ਜਾਂਦਾ ਆ। ਇਸ ਨੂੰ ਚੰਗੀ ਤਰ੍ਹਾਂ ਮਸਾਲਾ ਇਹਦੇ ਵਿੱਚ ਭਰਨਾ ਆ। It means ਕਿ ਤੁਸੀਂ ਜਿੱਦਾਂ ਕਰੇਲੇ ਤੁਸੀਂ ਭਰਦੇ ਜੇ, ਇੱਦਾਂ ਹੀ ਤੁਸੀਂ ਇਹਦੇ ਵਿੱਚ ਅਚਾਰ ਨੂੰ ਮਤਲਬ ਮਸਾਲੇ ਨੂੰ ਭਰਨਾ ਆ। ਇਹ ਜਿਹੜਾ ਅਚਾਰ ਆ ਬਹੁਤ ਥੋੜ੍ਹਾ ਜਿਹਾ ਔਖਾ ਪੈਂਦਾ ਆ, ਬਟ ਖਾਣ ਵਿੱਚ ਵੀ ਬਹੁਤ ਟੇਸਟ ਹੁੰਦਾ ਹੈ। ਬਟ ਇਹ ਸਾਲੋਂ ਸਾਲ ਜਿਹੜਾ ਇਹ ਅਚਾਰ ਚੱਲਦਾ ਆ, ਕਦੇ ਵੀ ਖਰਾਬ ਹੋਣ ਦਾ ਬਿਲਕੁਲ ਇਹਦਾ ਕੋਈ ਵੀ ਚਾਂਸ ਨਹੀਂ ਹੁੰਦਾ। ਬਸ ਇਹਨੂੰ ਇੱਕ ਵਾਰ ਜਿਹੜਾ ਧੁੱਪ ਵਿੱਚ ਸੁਕਾਉਣਾ, ਜਿਹੜਾ ਦੋ ਤਿੰਨ ਘੰਟੇ ਧੁੱਪ ਵਿੱਚ ਸੁਕਾਉਣਾ ਜਿਹੜਾ ਉਹ ਬਹੁਤ ਹੀ ਜ਼ਰੂਰੀ ਹੁੰਦਾ ਹੈ। ਅਤੇ ਫਿਰ ਅਸੀਂ ਇਹਦੇ ਵਿੱਚ ਸਾਰਾ ਮਸਾਲਾ ਜਿਹੜਾ ਇਸ ਤਰੀਕੇ ਨਾਲ ਚੰਗੀ ਤਰ੍ਹਾਂ ਇਸ ਨੂੰ ਭਰਨਾ ਹੈ। ਬਿਲਕੁਲ ਵੀ ਜਿਹੜਾ ਖਾਲੀ ਜਿਹੜਾ ਵਿੱਚ ਜਗ੍ਹਾ ਜਿਹੜੀ ਉਹ ਨਹੀਂ ਰਹਿਣੀ ਚਾਹੀਦੀ, ਮਸਾਲਾ ਚੰਗੀ ਤਰ੍ਹਾਂ ਭਰਿਆ ਹੋਣਾ ਚਾਹੀਦਾ ਆ। ਅਤੇ ਅਚਾਰ ਸਾਡਾ ਹੁਣ ਬਣ ਕੇ ਹੋ ਗਿਆ ਜੀ ਤਿਆਰ। ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਨਾ।